ਮੁੰਦਾਵਣੀ ਮਹੱਲਾ ਪੰਜਵਾ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭਸ ਆਧਾਰੋ। ਸੋ ਆਓ ਸਾਧ ਸੰਗਤ ਜੀ, ਚੱਲ ਰਹੀ nitnem katha ਵਿਚਾਰ ਪਾਵਨ ਬਾਣੀ ਰਹਿਰਾਸ ਸਾਹਿਬ ਜੀ ਦੀ ਅੱਜ ਸੰਪੂਰਨਤਾ ਹੈ, ਜੋ ਵਿਚਾਰ ਸਹਿਤ ਸਤਿਗੁਰੂ ਕਿਰਪਾ ਕਰ ਰਹੇ ਹਨ। ਸੋ ਕੁਝ ਵਿਚਾਰ ਆਪਣੀ ਰਹਿੰਦੀ ਹੈ, ਉਹ ਆਓ ਅੱਜ ਅੱਜ ਵਾਲੀ ਵਿਚਾਰ ਦੇ ਵਿੱਚ ਆਪ ਜੀ ਨਾਲ ਸਾਂਝ ਪਾਵਾਂਗੇ। ਪਾਤਸ਼ਾਹ ਫਰਮਾਉਂਦੇ, ਇੱਕ ਥਾਲ ਹੈ ਜਿਸ ਵਿੱਚ ਤਿੰਨ ਵਸਤੂ ਚੀਜ਼ਾਂ ਪਈਆਂ ਹਨ। ਭਾਵ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇੱਕ ਥਾਲ ਹਨ, ਜਿਨ੍ਹਾਂ ਵਿੱਚ ਤਿੰਨ ਵਸਤੂਆਂ ਮੈਦਾ, ਘਿਓ, ਖੰਡ ਪਈਆਂ। ਜਿਵੇਂ ਇਹਨਾਂ ਤਿੰਨ ਚੀਜ਼ਾਂ ਤੋਂ ਕੜਾਹ ਪ੍ਰਸ਼ਾਦ ਤਿਆਰ ਹੁੰਦਾ, ਇਸੇ ਤਰ੍ਹਾਂ ਸੱਤ ਦਾ ਮੈਦਾ, ਸੰਤੋਖ ਦਾ ਘਿਓ ਅਤੇ ਵਿਚਾਰ ਦੀ ਖੰਡ ਇਸ ਵਿੱਚ ਰੱਖੀ ਹੋਈ ਹੈ। ਇਹਨਾਂ ਤਿੰਨ ਗੁਣਾਂ ਰੂਪ ਵਸਤੂਆਂ ਤੋਂ ਅਕਾਲ ਪੁਰਖ ਦਾ ਅੰਮ੍ਰਿਤ ਰੂਪ ਨਾਮ ਕੜਾਹ ਪ੍ਰਸ਼ਾਦ ਵਾਂਗ ਤਿਆਰ ਕਰਕੇ ਰੱਖਿਆ ਹੋਇਆ ਹੈ, ਜਿਸ ਦਾ ਸਭ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਆਸਰਾ। ਜੇ ਕੋ ਖਾਵੈ ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ। ਜੇ ਕੋਈ ਗੁਰਸਿੱਖ ਮਾਈ ਭਾਈ ਇਸ ਅੰਮ੍ਰਿਤ ਨਾਮ ਰੂਪ ਕੜਾਹ ਪ੍ਰਸ਼ਾਦ ਨੂੰ ਛ ਖਾਵੈ ਛਕਦਾ ਹੈ ਅਤੇ ਜਿਹੜਾ ਕੋਈ ਇਸ ਦੇ ਰਸ ਨੂੰ ਭੁੰਚੈ ਭੋਗਦਾ ਹੈ, ਉਸ ਦਾ ਉਧਾਰ ਹੋ ਜਾਂਦਾ ਹੈ। ਇਹ ਵਸਤ ਤਜੀ ਨਹਿ ਜਾਈ, ਨਿਤ ਨਿਤ ਰਖ ਉਰ ਧਾਰੋ। ਇਹ ਨਾਮ ਰੂਪ ਵਸਤੂ ਇੰਨੀ ਸਵਾਦਿਸ਼ਟ ਹੈ ਕਿ ਜਿਹੜਾ ਵੀ ਇਸ ਨੂੰ ਇੱਕ ਵਾਰ ਛਕ ਲਵੇ, ਉਸ ਪਾਸੋਂ ਇਹ ਛੱਡੀ ਨਹੀਂ ਜਾਂਦੀ। ਫਿਰ ਉਹ ਨਿਤਾ ਪ੍ਰਤੀ ਰੋਜ਼-ਰੋਜ਼ ਹਮੇਸ਼ਾ ਹਿਰਦੇ ਵਿੱਚ ਧਾਰਨ ਕਰਕੇ ਰੱਖਦਾ ਹੈ। ਤਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰੋ। ਇਹ ਸੰਸਾਰ ਤਮ ਕਹੀਏ ਅੰਧਕਾਰ ਸਰੂਪ ਹੈ। ਇਸ ਵਿੱਚ ਕੁਝ ਵੀ ਪਤਾ ਨਹੀਂ ਲੱਗਦਾ ਕਿ ਕਿੱਥੋਂ ਆਏ ਹਾਂ, ਕਿੱਥੇ ਜਾਣਾ। ਇਸ ਸੰਸਾਰ ਸਮੁੰਦਰ ਤੋਂ ਅਕਾਲ ਪੁਰਖ ਦੇ ਨਾਮ ਰੂਪ ਚਰਨਾਂ ਨਾਲ ਲੱਗ ਕੇ ਪਾਰ ਹੋ ਜਾਈਦਾ, ਭਾਵ ਨਾਮ ਦੇ ਬੇੜੇ ਤੇ ਚੜ੍ਹ ਕੇ ਮੁਕਤ ਅਵਸਥਾ ਨੂੰ ਪ੍ਰਾਪਤ ਕਰ ਲਈਦਾ। ਫਿਰ ਸਭ ਥਾਂ ਬ੍ਰਹਮ ਅਕਾਲ ਪੁਰਖ ਹੀ ਪਸਰਿਆ ਹੋਇਆ ਨਜ਼ਰ ਆਉਂਦਾ। ਭਾਵ ਅਗਿਆਨ ਵਿੱਚ ਦੈਵੀ ਗਿਆਨ ਦਾ ਪ੍ਰਕਾਸ਼ ਹੋਣ ਤੋਂ ਉਸ ਪ੍ਰਭੂ ਦਾ ਵਿਆਪਕ ਦਰਸ਼ਨ ਹੋਣ ਲੱਗ ਜਾਂਦਾ। ਅਗਲਾ ਸ਼ਬਦ ਅਕਾਲ ਪੁਰਖ ਦੇ ਸ਼ੁਕਰਾਨੇ ਵਜੋਂ ਉਚਾਰਨ ਕੀਤਾ ਹੈ। ਸ਼ਲੋਕ ਮਹੱਲਾ ਪੰਜਵਾ। ਪੰਚਮ ਪਾਤਸ਼ਾਹ ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਅਕਾਲ ਪੁਰਖ ਦੇ ਸਨਮੁਖ ਬੇਨਤੀ ਕਰਦੇ ਆ, ਤੇਰਾ ਕੀਤਾ ਜਾਤੋ ਨਾਹੀ, ਮੈਨੋ ਜੋਗ ਕੀ ਤੋਈ। ਹੇ ਅਕਾਲ ਪੁਰਖ, ਮੈਂ ਤੇਰਾ ਕੀਤਾ ਪਰਉਪਕਾਰ ਕੁਝ ਨਹੀਂ ਜਾਣਿਆ, ਪਰ ਤੂੰ ਮੈਨੂੰ ਹਰ ਕਾਰਜ ਕਾ ਕਰਨ ਦੇ ਯੋਗ ਲਾਇਕ ਅਥਵਾ ਸਮਰੱਥ ਬਣਾ ਦਿੱਤਾ ਹੈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ।
ਆਪੇ ਤਰਸ ਪਇਓਈ। ਮੇਰੇ ਨਿਰਗੁਣਿਆਰੇ ਵਿੱਚ ਕੋਈ ਵੀ ਗੁਣ ਨਹੀਂ ਸੀ। ਹੇ ਅਕਾਲ ਪੁਰਖ, ਤੈਨੂੰ ਆਪੇ ਹੀ ਮਨ ਵਿੱਚ ਤਰਸ ਪਿਆ, ਭਾਵ ਮੇਰੇ ਤੇ ਰਹਿਮ ਆਇਆ। ਤਰਸ ਪਿਆ ਮੇਹ ਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਸੋ ਬਾਣੀ ਦਾ ਵੀ ਖਿਆਲ ਰੱਖਣਾ ਪਾਠ ਦਾ। ਕਈ ਮੇਰੇ ਵੀਰ ਇਸ ਨੂੰ ਤਰਸ ਪਿਆ ਮੁਰੰਮਤ ਹੋਈ ਪੜ੍ਹੀ ਜਾਂਦੇ ਆ। ਜਦੋਂ ਤੁਹਾਡੀ ਪਰਮੇਸ਼ਰ ਨੇ ਮੁਰੰਮਤ ਕੀਤੀ ਪਤਾ ਫੇਰ ਲੱਗਣਾ ਹੈ, ਕਿਉਂਕਿ ਬਾਣੀ ਨੂੰ ਸ਼ੁੱਧ ਪੜ੍ਹਨਾ ਚਾਹੀਦਾ। ਤਰਸ ਪਿਆ ਮੇਹ ਰਾਮਤ ਹੋਈ, ਇਹ ਕਿੰਨਾ ਫਰਕ ਹੈ ਪਾਠ ਦਾ ਤੇ ਕਿੱਥੇ ਅਸੀਂ ਪੜ੍ਹੀ ਜਾਂਦੇ ਮੁਰੰਮਤ ਹੋਈ। ਜਦੋਂ ਮੇਰੇ ਤੇ ਰਹਿਮ ਆਇਆ ਤਾਂ ਤੁਹਾਡੀ ਮਿਹਰਾਮਤ ਬੇਅੰਤ ਬਖਸ਼ਿਸ਼ ਹੋਈ, ਜਿਸ ਦਾ ਫਲ ਇਹ ਹੋਇਆ ਕਿ ਲੋਕ ਪਰਲੋਕ ਦਾ ਸੱਜਣ ਸੁਹਿਰਦ ਮਿੱਤਰ ਸਤਿਗੁਰੂ ਮਿਲ ਪਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਹਜੂਰ ਫਰਮਾਉਂਦੇ ਹਨ, ਹੁਣ ਸਤਿਗੁਰੂ ਦੇ ਚਰਨਾਂ ਵਿੱਚ ਇਹ ਅਰਦਾਸ ਹੈ ਕਿ ਹੇ ਸਤਿਗੁਰੂ ਜੀ, ਮੈਨੂੰ ਆਪ ਜੀ ਦਾ ਨਾਮ ਪ੍ਰਾਪਤ ਹੋਵੇ ਤਾਂ ਹੀ ਮੈਂ ਸੱਚਾ ਸੁੱਚਾ ਰੂਹਾਨੀ ਜੀਵਨ ਜੀਵਾਂ ਜੀਉ ਸਕਦਾ ਹਾਂ। ਹਾਂ, ਮੇਰਾ ਤਨ ਅਤੇ ਮਨ ਹਰਾ ਭਰਾ ਹੋ ਸਕਦਾ, ਕਿਉਂਕਿ ਨਾਮ ਜਪ ਕੇ ਜਿੱਥੇ ਰੂਹਾਨੀ ਜੀਵਨ ਪ੍ਰਾਪਤ ਹੁੰਦਾ, ਉੱਥੇ ਤਨ ਮਨ ਖੁਸ਼ੀ ਤੇ ਖੇੜੇ 'ਚ ਵਿਗਸ ਉੱਠਦਾ ਹੈ। ਪੌੜੀ। ਇਸ ਪੌੜੀ ਵਿੱਚ ਉਸ ਅਕਾਲ ਪੁਰਖ ਦੀ ਰੱਖਿਆ ਕਰਨ ਦੀ ਸਮਰੱਥਾ ਦਾ ਵਰਣਨ ਕਰਦੇ ਆ। ਤਿੱਥੈ ਤੂੰ ਸਮਰੱਥ ਜਿੱਥੈ ਕੋਇ ਨਾਹੇ। ਹੇ ਅਕਾਲ ਪੁਰਖ, ਜਿੱਥੇ ਇਸ ਜੀਵ ਦੀ ਰੱਖਿਆ ਕਰਨ ਵਾਸਤੇ ਕੋਈ ਸਮਰੱਥ ਨਹੀਂ ਹੁੰਦਾ, ਉੱਥੇ ਤੂੰ ਹਰ ਤਰ੍ਹਾਂ ਦੀ ਰੱਖਿਆ ਕਰਨ ਵਾਸਤੇ ਸਮਰੱਥ ਹੈ। ਉਥੈ ਤੇਰੀ ਰਖ ਅਗਨੀ ਉਦਰ ਮਾਹੇ। ਮਾਤਾ ਦੇ ਉਦਰ ਪੇਟ ਵਿੱਚ ਜਠਰਾ ਅਗਨੀ ਹੁੰਦੀ, ਜਦੋਂ ਬੱਚਾ ਮਾਤਾ ਦੇ ਗਰਭ ਵਿੱਚ ਹੁੰਦਾ, ਉੱਥੇ ਇਸ ਦਾ ਕੋਈ ਵੀ ਰਾਖਾ ਨਹੀਂ ਹੁੰਦਾ। ਪਰ ਹੇ ਵਾਹਿਗੁਰੂ, ਉੱਥੇ ਅਸੁਰੱਖਿਅਤ ਮਾਹੌਲ ਵਿੱਚ ਵੀ ਤੇਰੀ ਰੱਖਿਆ ਹੁੰਦੀ ਹੈ। ਸੁਣ ਕੈ ਜਮ ਕੇ ਦੂਤ ਨਾਇ ਤੇਰੈ ਛੱਡ ਜਾਹੇ। ਤੇਰੇ ਨਾਮ ਦਾ ਇੰਨਾ ਵੱਡਾ ਪ੍ਰਤਾਪ ਹੈ ਕਿ ਤੇਰੇ ਨਾਮ ਨੂੰ ਸੁਣ ਕੇ ਜਮ ਰਾਜ ਦੇ ਦੂਤ, ਧਰਮਰਾਜ ਦੇ ਦੂਤ ਵੀ ਡਰਦੇ ਮਾਰੇ ਛੱਡ ਜਾਂਦੇ। ਜਿਵੇਂ ਅਜਾਮਲ ਦੇ ਮੁਖ ਤੋਂ ਨਾਰਾਇਣ ਨਾਮ ਸੁਣ ਕੇ ਜਮਦੂਤ ਛੱਡ ਗਏ ਸਨ। ਭੌਜਲ ਬਿਖਮ ਅਸਗਾਹ ਗੁਰ ਸਬਦੀ ਪਾਰ ਪਾਹੇ। ਸੰਸਾਰ ਭੌਜਲ ਡਰਾਉਣਾ ਸਮੁੰਦਰ ਹੈ ਅਤੇ ਬਹੁਤ ਅਸਗਾਹ ਡੂੰਘਾ ਹੈ, ਜਿਸ ਤੋਂ ਤਰਨਾ ਵੀ ਬਹੁਤ ਬਿਖਮ ਮੁਸ਼ਕਲ ਹੈ। ਹਾਂ, ਗੁਰੂ ਦੀ ਟੇਕ ਲੈ ਕੇ ਪਾਰ ਪਾਹੇ ਪਿਆ ਜਾਂਦਾ। ਜਿਨ ਕਉ ਲੱਗੀ ਪਿਆਸ ਅੰਮ੍ਰਿਤ ਸੇ ਖਾਹੇ। ਜਿਨ੍ਹਾਂ ਨੂੰ ਨਾਮ ਦੀ ਪਿਆਸ ਲੱਗੀ, ਉਹੀ ਅੰਮ੍ਰਿਤ ਰੂਪ ਨਾਮ ਨੂੰ ਖਾਹੇ ਛਕਦੇ ਆ।
ਕਲ ਮਹਿ ਇਹੋ ਪੁੰਨ ਗੁਣ ਗੋਬਿੰਦ ਗਾਹੇ। ਕਲਯੁਗ ਦੇ ਵਿੱਚ ਸਭ ਤੋਂ ਵੱਡਾ ਪੁੰਨ ਪਵਿੱਤਰ ਪਦਾਰਥ ਇਹੀ ਆ ਕਿ ਜੋ ਉਸ ਅਕਾਲ ਪੁਰਖ ਦੇ ਗੁਣ ਗਾਇਨ ਕਰਨੇ, ਭਾਵ ਕੀਰਤਨ ਹੀ ਕਲਯੁਗ ਵਿੱਚ ਪ੍ਰਧਾਨਾ ਹੈ ਅਤੇ ਪ੍ਰਧਾਨ ਪਵਿੱਤਰ ਵਸੀਲਾ ਹੈ। ਸਭ ਸੈ ਨੋ ਕਿਰਪਾਲ ਸਮਾਲੇ ਸਾਹੇ ਸਾਹੇ। ਅਨਵੈ ਅਰਥ ਕਰਦੇ ਜੋ ਸਵਾਸ ਸਵਾਸ ਨਾਲ ਅਕਾਲ ਪੁਰਖ ਨੂੰ ਸੰਭਾਲੇ ਯਾਦ ਕਰਦੇ, ਉਹਨਾਂ ਸਾਰਿਆਂ ਤੇ ਅਕਾਲ ਪੁਰਖ ਮਿਹਰਬਾਨ ਹੁੰਦਾ। ਬਿਰਥਾ ਕੋਈ ਨ ਜਾਏ ਜੇ ਆਵੈ ਤੁਧ ਆਹੇ। ਹੇ ਵਾਹਿਗੁਰੂ, ਜਿਹੜਾ ਆਹੇ ਚਾਹ ਕੇ ਤੇਰੀ ਸ਼ਰਨ ਵਿੱਚ ਆ ਜਾਂਦਾ, ਉਹ ਕੋਈ ਵੀ ਵਿਅਕਤੀ ਤੇਰੇ ਦਰ ਤੋਂ ਬਿਰਥਾ ਖਾਲੀ ਮੁੜ ਕੇ ਨਹੀਂ ਜਾਂਦਾ। ਅੱਗੇ ਹੁਣ ਗੁਰਮੁਖਾਂ ਦੀ ਉੱਤਮ ਅਵਸਥਾ ਪ੍ਰਗਟਾਉਂਦੇ ਆ। ਸ਼ਲੋਕ ਮਹੱਲਾ ਪੰਜਵਾਂ। ਅੰਤਰ ਗੁਰ ਆਰਾਧਣਾ ਜਿਹਵਾ ਜਪ ਗੁਰ ਨਾਉ। ਗੁਰਮੁਖ ਆਪਣੇ ਮਨ ਵਿੱਚ ਗੁਰੂ ਨੂੰ ਹਰ ਵੇਲੇ ਯਾਦ ਕਰਦੇ ਅਤੇ ਆਪਣੀ ਜ਼ੁਬਾਨ ਤੋਂ ਹਮੇਸ਼ਾ ਗੁਰੂ ਦਾ ਨਾਮ ਜਪਦੇ। ਨੇਤਰੀ ਸਤਿਗੁਰ ਪੇਖਣਾ ਸ਼ਰਵਣੀ ਸੁਣਨਾ ਗੁਰ ਨਾਉ। ਨੇਤਰਾਂ ਨਾਲ ਗੁਰਮੁਖ ਸਤਿਗੁਰੂ ਦੇ ਪੇਖਣਾ ਦਰਸ਼ਨ ਕਰਦੇ ਆ ਅਤੇ ਸ਼ਰਵਣੀ ਕੰਨਾਂ ਨਾਲ ਗੁਰੂ ਦਾ ਨਾਮ ਸੁਣਦੇ ਆ। ਸਤਿਗੁਰ ਸੇਤੀ ਰਤਿਆ ਦਰਗਹਿ ਪਾਈਐ ਠਾਉ। ਇਉਂ ਮਨ ਬਾਣੀ ਸਰੀਰ ਕਰਕੇ ਸਤਿਗੁਰੂ ਨਾਲ ਪ੍ਰੇਮ ਰੰਗ ਵਿੱਚ ਰੰਗੇ ਹੋਇਆਂ ਰੱਬੀ ਦਰਗਾਹ ਵਿੱਚ ਵੀ ਠਾਉ ਅਸਥਾਨ ਪ੍ਰਾਪਤ ਕਰ ਲਈਦਾ ਹੈ। ਕਹੁ ਨਾਨਕ ਕਿਰਪਾ ਕਰੇ ਜਿਸਨੋ ਇਹ ਵਥ ਦੇ। ਹਜੂਰ ਫਰਮਾਉਂਦੇ, ਜਿਸ ਤੇ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰਦਾ ਅਤੇ ਜਿਸ ਨੂੰ ਇਹ ਗੁਰੂ ਦੇ ਪਿਆਰ ਭਾਵ ਵਾਲੀ ਵਥ ਵਸਤੂ ਅਥਵਾ ਅਵਸਥਾ ਬਖਸ਼ਿਸ਼ ਕਰਦਾ ਹੈ। ਜਗ ਮਹਿ ਉੱਤਮ ਕਾਢੀਐ ਵਿਰਲੇ ਕੇਈ ਕੇ। ਉਹ ਗੁਰਮੁਖ ਪਿਆਰੇ ਸੰਸਾਰ ਵਿੱਚ ਉੱਤਮ ਕਾਢੀਐ ਕਹੀਦੇ ਹਨ। ਐਸੇ ਗੁਰਮੁਖ ਪਿਆਰੇ ਗਿਣਤੀ ਵਿੱਚ ਬਹੁਤੇ ਨਹੀਂ ਹੁੰਦੇ, ਕੋਈ ਕੋਈ ਵਿਰਲੇ ਹੁੰਦੇ। ਅਗਲੇ ਮਹੱਲੇ ਵਿੱਚ ਪੰਚਮ ਪਾਤਸ਼ਾਹ ਪ੍ਰਭੂ ਦੀ ਮਿਹਰ ਦਾ ਫਲ ਦਰਸਾਉਂਦੇ ਆ। ਮਹੱਲਾ ਪੰਜਵਾਂ। ਰਖੇ ਰਖਣਹਾਰ ਆਪ ਉਬਾਰਿਅਨ। ਉਸ ਰਖਣਹਾਰ ਅਕਾਲ ਪੁਰਖ ਨੇ ਆਪਣੇ ਸੇਵਕ ਆਪ ਹੀ ਰੱਖਣਾ ਕੀਤੇ ਆ, ਬਚਾ ਕੇ ਰੱਖੇ ਆ। ਗੁਰ ਕੀ ਪੈਰੀ ਪਾਏ ਕਾਜ ਸਵਾਰਿਅਨ। ਉਹਨਾਂ ਨੇ ਸਤਿਗੁਰਾਂ ਦੀ ਚਰਨੀ ਪੈ ਕੇ ਆਪਣੇ ਸਾਰੇ ਹੀ ਕਾਰਜ ਸਵਾਰ ਲਏ। ਹੋਆ ਆਪ ਦਇਆਲ ਮਨਹੁ ਨਾ ਵਿਸਾਰਿਅਨ। ਉਹਨਾਂ ਤੇ ਅਕਾਲ ਪੁਰਖ ਆਪ ਮਿਹਰਬਾਨ ਹੋਇਆ, ਇਸੇ ਲਈ ਉਹ ਉਸ ਨੂੰ ਆਪਣੇ ਮਨ ਤੋਂ ਕਦੇ ਵੀ ਨਹੀਂ ਭੁਲਾਉਂਦੇ। ਸਾਧ ਜਨਾਂ ਕੈ ਸੰਗ ਭਵਜਲ ਤਾਰਿਅਨ।
ਸਤਿਪੁਰਸ਼ਾਂ ਦੇ ਨਾਲ ਮਿਲ ਕੇ ਉਹਨਾਂ ਗੁਰਮੁਖਾਂ ਨੇ ਸੰਸਾਰ ਸਮੁੰਦਰ ਤੋਂ ਪਾਰ ਉਤਾਰਾ ਕਰ ਲਿਆ। ਸਾਕਤ ਨਿੰਦਕ ਦੁਸ਼ਟ ਖਿਨ ਮਾਹਿ ਬਿਦਾਰਿਅਨ। ਜਿਹੜੇ ਉਹਨਾਂ ਗੁਰਮੁਖਾਂ ਦੇ ਦੋਖੀ ਸਾਕਤ ਪੁਰਸ਼, ਨਿੰਦਕ, ਨਿੰਦਿਆ ਕਰਨ ਵਾਲੇ ਅਤੇ ਦੁਸ਼ਟ ਦ્વੈਸ਼ ਭਾਵਨਾ ਰੱਖਣ ਵਾਲੇ ਲੋਕ ਸਨ, ਉਹਨਾਂ ਨੂੰ ਅਕਾਲ ਪੁਰਖ ਨੇ ਇੱਕ ਖਿਨ ਵਿੱਚ ਹੀ ਬਿਦਾਰਿਅਨ ਨਾਸ ਕਰ ਦਿੱਤਾ ਹੈ। ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ, ਜਿਸ ਸਿਮਰਤ ਸੁਖ ਹੋਏ ਸਗਲੇ ਦੂਖ ਜਾਹੇ। ਹਜੂਰ ਫਰਮਾਉਂਦੇ ਹਨ, ਜਿਸ ਅਕਾਲ ਪੁਰਖ ਦਾ ਸਿਮਰਨ ਕਰਕੇ ਸੁਖ ਪ੍ਰਾਪਤ ਹੁੰਦਾ ਹੈ ਅਤੇ ਸਾਰੇ ਦੁੱਖ ਕਲੇਸ਼ ਨਾਸ਼ ਹੋ ਜਾਂਦੇ, ਅਸੀਂ ਉਸੇ ਅਕਾਲ ਪੁਰਖ ਦੀ ਟੇਕ ਆਪਣੇ ਮਨ ਵਿੱਚ ਧਾਰਨਾ ਕੀਤੀ ਹੈ। ਸੋ ਸਾਧ ਸੰਗਤ ਜੀ, ਇੱਥੇ nitnem ਦੀਆਂ ਬਾਣੀਆਂ ਵਿੱਚੋਂ ਰਹਿਰਾਸ ਸਾਹਿਬ ਜੀ ਦੀ ਬਾਣੀ ਦੀ ਵਿਚਾਰ ਸੰਪੂਰਨ ਹੋਈ ਹੈ। ਸਤਿਗੁਰੂ ਕਿਰਪਾ ਕਰਦੇ ਹਨ। ਆਪ ਜੀ ਦੀ ਗਿਆਤ ਵਾਸਤੇ, ਆਪ ਜੀ ਦੀ ਗਿਆਨ ਨੌਲੇਜ ਵਾਸਤੇ ਇੱਕ ਵਿਸ਼ੇਸ਼ ਵਿਚਾਰ ਆਪ ਜੀ ਨਾਲ ਸਾਂਝ ਪਾਉਣੀ ਹੈ। ਸੰਪਰਦਾਇ ਵਿੱਚ ਰਹਿਰਾਸ ਸਾਹਿਬ ਜੀ ਦਾ ਪਾਠ ਸੰਪੂਰਨ ਚੱਲਿਆ ਆ ਰਿਹਾ ਹੈ ਅਤੇ ਇਹੀ ਸੰਪੂਰਨ ਪਾਠ ਸਾਡੇ ਸਿੱਖ ਧਰਮ ਦੇ ਕੇਂਦਰ ਸ੍ਰੀ harmandirsahib ਬਿਕਰਮੀ ਸੰਮਤ ਉੱਨੀ ਸੌ ਤਰਿਆਸੀ ਭਾਵ ਉੱਨੀ ਸੌ ਛੱਬੀ ਈਸਵੀ ਤੱਕ ਪੜ੍ਹਿਆ ਜਾਂਦਾ ਰਿਹਾ। ਫਿਰ ਬਿਕਰਮੀ ਸੰਮਤ ਉੱਨੀ ਸੌ ਸਤਾਸੀ ਉੱਨੀ ਸੌ ਤੀਹ ਈਸਵੀ ਵਿੱਚ ਪੰਜ ਖੰਡੀਆਂ ਭਸੌੜੀਆਂ ਦਾ ਹਮਾਇਤੀ ਕਰਤਾਰ ਸਿੰਘ ਕਲਾਸਵਾਲੀਆ ਸ੍ਰੀ harmandirsahib ਜੀ ਦਾ ਗ੍ਰੰਥੀ ਬਣਿਆ। ਉਸਨੇ ਰੌਲਾ ਪਾਇਆ ਅਤੇ ਫਿਰ ਬਿਕਰਮੀ ਸੰਮਤ ਉੱਨੀ ਸੌ ਉਨਾਨਵੇਂ ਉੱਨੀ ਸੌ ਬੱਤੀ ਈਸਵੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਪਹਿਲੀ ਵਾਰੀ ਅਧੂਰੀ ਰਹਿਰਾਸ ਪੜ੍ਹੀ। ਪੰਜੀ ਪੌੜੀਆਂ ਚੌਪਈ ਸਾਹਿਬ ਜੀ ਦੀਆਂ ਪੜ੍ਹੀਆਂ ਤੇ ਉਸ ਤੋਂ ਬਾਅਦ ਅਰਦਾਸੀਏ ਨੇ ਇਕੱਲੇ ਆਪ ਖੜ੍ਹੇ ਹੋ ਕੇ ਅਰਦਾਸ ਸ਼ੁਰੂ ਕਰ ਦਿੱਤੀ, ਪਰ ਗੁਰੂ ਕੀ ਸੰਗਤ ਬਿਲਕੁਲ ਨਾ ਉੱਠੀ। ਰਹਿਰਾਸ ਸਾਹਿਬ ਜੀ ਦਾ ਪਾਠ ਸੰਪੂਰਨ ਕਰਕੇ ਫਿਰ ਅਰਦਾਸ ਕੀਤੀ। ਅਰਦਾਸੀਆ ਆਪਣੇ ਆਪ ਹੀ ਚੁੱਪ ਕਰਕੇ ਬੈਠ ਗਿਆ। ਫਿਰ ਦੂਸਰੇ ਦਿਨ ਇਹਨਾਂ ਭਸੌੜੀਆਂ ਨੇ ਆਪਣੇ ਦੋ ਸੌ ਸੇਵਾਦਾਰ ਲਿਆ ਕੇ ਅਧੂਰੀ ਰਹਿਰਾਸ ਪੰਜੀ ਪੌੜੀਆਂ ਚੌਪਈ ਸਾਹਿਬ, ਪੰਜ ਪੌੜੀਆਂ ਆਨੰਦ ਸਾਹਿਬ ਅਤੇ ਛੇਵੀਂ ਅਖੀਰਲੀ ਚਾਲ੍ਹਵੀਂ ਪੌੜੀ ਵਾਜੇ ਅਨਹਦ ਤੂਰੇ ਤੱਕ ਪੜ੍ਹ ਕੇ ਜ਼ਬਰਦਸਤ ਹੀ ਅਰਦਾਸ ਚਾਲੂ ਕਰ ਦਿੱਤੀ। ਇਸ ਤਰ੍ਹਾਂ ਸ੍ਰੀ harmandirsahib ਅਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਮਰਿਆਦਾ ਵਿੱਚ ਇਹਨਾਂ ਲੋਕਾਂ ਨੇ ਫਰਕ ਪਾਇਆ, ਜੋ ਬਿਕਰਮੀ ਸੰਮਤ ਉੱਨੀ ਸੌ ਪਚਾਨਵੇਂ ਉੱਨੀ ਸੌ ਬੱਤੀ ਈਸਵੀ ਵਿੱਚ ਇਹ ਰਹਿਰਾਸ ਸਾਹਿਬ ਜੀ ਦਾ ਅਧੂਰਾ ਪਾਠ ਆਰੰਭ ਹੋਇਆ। ਇਸ ਤੋਂ ਬਾਅਦ ਸੈਂਟਰਲ ਮਾਝਾ khalsa ਦੀਵਾਨ ਅਤੇ ਪੰਜ ਖੰਡੀਆਂ ਦੀਵਾਨ ਬਣਿਆ।
ਇਹਨਾਂ ਨੇ ਬਾਣੀ ਘਟਾਉਣ ਦੀ ਮਰਿਆਦਾ ਸ਼ੁਰੂ ਕੀਤੀ। ਫਿਰ ਅਕਾਲੀ ਲਹਿਰ ਨੇ ਉਹੋ ਜਿਹੇ ਗੁਟਕੇ ਛਾਪ ਕੇ ਉਹੋ ਜਿਹਾ ਪ੍ਰਚਾਰ ਕਰ ਦਿੱਤਾ, ਜਿਸ ਦਾ ਸਦਕਾ ਇਹ ਪੁਰਾਤਨ ਮਰਿਆਦਾ ਬਦਲੀ ਗਈ। ਸਤਿਗੁਰੂ ਜੀ ਨੇ ਫਿਰ ਕਿਰਪਾ ਕੀਤੀ, ਜਦੋਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸਿੰਘ ਸਾਹਿਬ ਭਾਈ ਜਸਬੀਰ ਸਿੰਘ ਜੀ ਨੂੰ ਉੱਨੀ ਸੌ ਛਿਆਸੀ ਈਸਵੀ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਜਥੇਦਾਰ ਥਾਪਿਆ ਗਿਆ। ਉਹਨਾਂ ਦੀ ਗੈਰ ਹਾਜ਼ਰੀ ਵਿੱਚ ਸਰਬੱਤ ਖਾਲਸੇ ਅੰਦਰ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਐਕਟਿੰਗ ਜਥੇਦਾਰ ਬਣੇ। ਫਿਰ ਉਸ ਸਮੇਂ ਸਮੂਹ ਸਿੰਘ ਸਾਹਿਬਾਨਾਂ ਨੇ ਵਿਚਾਰ ਕਰਕੇ ਸ੍ਰੀ harmandirsahib ਅਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਸੰਪੂਰਨ ਰਹਿਰਾਸ ਸਾਹਿਬ ਜੀ ਦਾ ਪਾਠ ਆਰੰਭ ਕਰਵਾਇਆ, ਜਿਸ ਨੂੰ ਉੱਨੀ ਸੌ ਅਠਾਸੀ ਈਸਵੀ ਵਿੱਚ ਸ਼੍ਰੋਮਣੀ ਕਮੇਟੀ ਦੇ ਜਨਰਲ ਇਜਲਾਸ ਨੇ ਵੀ ਪਾਸ ਕੀਤਾ। ਬਾਕੀ ਹੋਰ ਤਖਤਾਂ ਅਤੇ ਇਤਿਹਾਸਕ ਗੁਰਦੁਆਰੇ ਸਾਹਿਬਾਨਾਂ ਵਿੱਚ ਚਿੱਠੀਆਂ ਭੇਜੀਆਂ ਗਈਆਂ ਔਰ ਉੱਥੇ ਵੀ ਸੰਪੂਰਨ ਰਹਿਰਾਸ ਸਾਹਿਬ ਜੀ ਦਾ ਪਾਠ ਆਰੰਭ ਹੋਇਆ। ਫਿਰ ਕੁਝ ਮਤਭੇਦਾਂ ਕਾਰਨ ਸ਼੍ਰੋਮਣੀ ਕਮੇਟੀ ਨੇ ਪ੍ਰੋਫੈਸਰ ਦਰਸ਼ਨ ਸਿੰਘ ਨੂੰ ਜਥੇਦਾਰ ਬਣਾ ਦਿੱਤਾ, ਜਿਸ ਦੇ ਸਮੇਂ ਫਿਰ ਰਹਿਰਾਸ ਸਾਹਿਬ ਜੀ ਦਾ ਪਾਠ ਘੱਟ ਕਰਾਉਣ ਦੀ ਸਾਜ਼ਿਸ਼ ਘੜੀ ਗਈ। ਸ੍ਰੀ harmandirsahib ਜੀ ਵਿਖੇ ਦਮਦਮੀ ਟਕਸਾਲ ਦੇ ਸਿੰਘ ਸਾਹਿਬਾਨ ਹੋਣ ਕਰਕੇ ਕੁਝ ਸਮਾਂ ਇਹ ਸਾਜ਼ਿਸ਼ ਸਫਲ ਨਾ ਹੋ ਸਕੀ, ਪਰ ਹੋਰ ਅਸਥਾਨਾਂ ਤੇ ਇਹ ਫਿਰ ਅਧੂਰੀ ਰਹਿਰਾਸ ਸਾਹਿਬ ਪੜ੍ਹਨ ਲੱਗੇ। ਆਖਰ ਪੰਦਰਾਂ ਅਪ੍ਰੈਲ ਉੱਨੀ ਸੌ ਸਤਾਨਵੇਂ ਈਸਵੀ ਨੂੰ ਸ੍ਰੀ harmandirsahib ਵਿਖੇ ਵੀ ਅਧੂਰੀ ਰਹਿਰਾਸ ਸਾਹਿਬ ਪੜ੍ਹਨੀ ਆਰੰਭ ਕਰ ਦਿੱਤੀ। ਸਤਿਗੁਰੂ ਮਿਹਰ ਕਰਨ, ਇਹਨਾਂ ਲੋਕਾਂ ਨੂੰ ਸੁਮੱਤ ਬਖਸ਼ਿਸ਼ ਕਰਨ ਤਾਂ ਕਿ ਇਹ ਰਹਿਰਾਸ ਸਾਹਿਬ ਜੀ ਦਾ ਪਾਠ ਪੁਰਾਤਨ ਮਰਿਆਦਾ ਅਨੁਸਾਰ ਸੰਪੂਰਨ ਪੜ੍ਹ ਸਕਣ। ਸੰਗਤਾਂ ਦੀ ਹੋਰ ਚੰਗੀ ਤਰ੍ਹਾਂ ਜਾਣਕਾਰੀ ਵਾਸਤੇ ਮਹਾਂਪੁਰਸ਼ ਸੰਤ ਗਿਆਨੀ ਗੁਰਬਚਨ ਸਿੰਘ ਜੀ khalsa ਭਿੰਡਰਾਂ ਵਾਲਿਆਂ ਦੇ ਸ੍ਰੀ ਰਹਿਰਾਸ ਸਾਹਿਬ ਬਾਰੇ ਇਨ ਬਿਨ ਬਚਨ ਅੱਗੇ ਅਸੀਂ ਦੇ ਰਹੇ ਹਾਂ, ਜੋ gurbani ਪਾਠ ਦਰਪਣ ਪੋਥੀ ਦੇ ਇੱਕ ਸੌ ਅਠਾਸੀ ਪੰਨੇ ਤੇ ਵੀ ਲਿਖੇ ਹੋਏ ਆ। ਸੋ ਸਾਧ ਸੰਗਤ ਜੀ, ਜਿਹੜਾ ਰਹਿਰਾਸ ਸਾਹਿਬ ਜੀ ਦਾ ਪਾਠ ਹੈ, ਇਸ ਵਿੱਚ ਮਹਾਰਾਜ ਜੀ ਨੇ ਨੌ ਸ਼ਬਦ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਲਿਖੇ ਹਨ ਅਤੇ ਚੌਪਈ ਅਤੇ ਕਈ ਦੋਹਰੇ ਆਦਿ ਤੇ ਆਨੰਦ ਸਾਹਿਬ ਜੀ ਦੇ ਮੁੰਦਾਵਣੀ ਪੌੜੀ ਤੇ ਸ਼ਲੋਕ ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ, ਜਿਸ ਸਿਮਰਤ ਸੁਖ ਹੋਏ ਸਗਲੇ ਦੂਖ ਜਾਹੇ, ਇਹ ਰਹਿਰਾਸ ਸਾਹਿਬ ਪੜ੍ਹਨ ਦੀ ਆਗਿਆ ਕੀਤੀ ਹੈ, ਜੋ ਸਾਰੇ ਪੜ੍ਹਦੇ ਹਨ। ਇਸ ਵਿੱਚ ਜਿਹੜਾ ਚੌਪਈ ਸਾਹਿਬ ਦਾ ਪਾਠ ਤੇ ਦੋਹਰੇ ਆ, ਇਹ ਦਸਵੇਂ ਪਾਤਸ਼ਾਹ ਜੀ ਨੇ ਸ੍ਰੀ ਰਹਿਰਾਸ ਸਾਹਿਬ ਜੀ ਦੇ ਨਾਲ ਆਗਿਆ ਦਿੱਤੀ ਹੈ ਕਿ ਸ਼ਾਮ ਦੇ ਵਕਤ ਸੰਗਤਾਂ ਨੂੰ ਜੁੜ ਕੇ ਰਹਿਰਾਸ ਸਾਹਿਬ ਵਿੱਚ ਦਸਮ ਦੀ ਬਾਣੀ ਸੁਣਨ ਦਾ ਸਮਾਂ ਮਿਲੇ। ਇਸ ਵਾਸਤੇ ਪੰਜ ਗ੍ਰੰਥੀ ਵਿੱਚ ਭਾਈ ਮਨੀ ਸਿੰਘ ਜੀ ਨੇ ਚੌਪਈ ਨਾਲ ਦੋਹਰੇ ਲਿਖੇ ਹਨ। ਇਸੇ ਪ੍ਰਕਾਰ ਪਵਿੱਤਰ ਬਾਣੀ ਰਹਿਰਾਸ ਸਾਹਿਬ ਵਿੱਚ ਆਨੰਦ ਸਾਹਿਬ ਪੰਜ ਪੌੜੀਆਂ, ਮੁੰਦਾਵਣੀ ਸਾਹਿਬ ਅਤੇ ਤੇਰਾ ਕੀਤਾ ਜਾਤੋ ਨਾਹੀ ਪੌੜੀ ਤਿੱਥੈ ਤੂੰ ਸਮਰੱਥ, ਅੱਗੇ ਸ਼ਲੋਕ ਮਹੱਲਾ ਪੰਜਵਾਂ ਅੰਤਰ ਗੁਰ ਆਰਾਧਨਾ ਵਾਲਾ ਮਹੱਲਾ ਪੰਜਵਾਂ ਰੱਖੇ ਰਖਣ ਹਾਰ ਲਿਖਿਆ ਹੈ। ਇਸ ਕਰਕੇ ਇਹ ਪਵਿੱਤਰ ਬਾਣੀ ਉਚਾਰਨ ਕਰਕੇ ਭਾਈ ਮਨੀ ਸਿੰਘ ਜੀ ਨੇ ਸਤਿਗੁਰਾਂ ਤੋਂ ਗੁਰਮਤਿ ਪਾ ਕੇ ਸੰਗਤਾਂ ਵਿੱਚ ਪ੍ਰਚਾਰ ਕਰਨ ਵਾਸਤੇ ਇਤਨੀ ਰਹਿਰਾਸ ਪੰਜ ਗ੍ਰੰਥੀ ਵਿੱਚ ਲਿਖੀ ਹੈ, ਜੋ ਕਿ ਪੁਰਾਤਨ ਸਮੇਂ ਤੋਂ ਪੰਜ ਗ੍ਰੰਥੀਆਂ ਵਿੱਚ ਸਹੀ ਤੇ ਸੰਪੂਰਨ ਵੱਡੀ ਰਹਿਰਾਸ ਚੱਲੀ ਆਉਂਦੀ ਹੈ। ਇਸ ਪ੍ਰਕਾਰ ਸਾਧ ਸੰਗਤ ਜੀ, ਉਹ ਸਹੀ ਰਹਿਰਾਸ ਦਮਦਮੀ ਟਕਸਾਲ ਵਿੱਚ ਪੜ੍ਹਨੀ ਚੱਲੀ ਆ ਰਹੀ ਆ। ਜਿਹੜਾ ਰਹਿਰਾਸ ਬਾਣੀ ਪੜ੍ਹਨ ਦਾ ਗੁਰਮਤਿ ਦਾ ਅਸੂਲ ਸੀ, ਪਹਿਲੇ ਪੁਰਾਤਨ ਸਮੇਂ ਅਨੁਸਾਰ ਪੁੰਨ ਰਾਸ਼ਸ ਕਾ ਕਾਟਾ ਸੀਸਾ, ਜਿੱਥੋਂ ਕਿ ਪੁਰਾਤਨ ਪੰਜ ਗ੍ਰੰਥੀਆਂ ਵਿੱਚ ਸ਼ੁਰੂ ਹੁੰਦੀ, ਬਾਕੀ ਤਖਤਾਂ ਤੇ ਲਹਿਰ ਵਾਲੇ ਜਥਿਆਂ ਨੇ ਬਦਲ ਦਿੱਤੀ ਹੈ। ਸਤਿਗੁਰੂ ਸਾਹਿਬ ਕਿਰਪਾ ਕਰਨ, ਜਿਵੇਂ ਭਾਈ ਮਨੀ ਸਿੰਘ ਸਾਹਿਬ ਜੀ ਸ੍ਰੀ ਹਜੂਰ ਸਾਹਿਬ ਤੋਂ ਗੁਰਮਤਿ ਮਰਿਆਦਾ ਦੀ ਗੁੜ੍ਹਤੀ ਲੈ ਕੇ ਆਏ ਸਨ, ਉਸੇ ਤਰ੍ਹਾਂ ਹੀ ਸ੍ਰੀ harmandirsahib ਪੜ੍ਹਨੀ ਸ਼ੁਰੂ ਹੋਵੇ, ਕਿਉਂਕਿ ਉਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਸ੍ਰੀ harmandirsahib ਜੀ ਦੇ ਗ੍ਰੰਥੀ ਸਥਾਪਿਤ ਕੀਤੇ ਸਨ ਤੇ ਪੜ੍ਹਦੇ ਰਹੇ। ਸ੍ਰੀ harmandirsahib ਵਿੱਚ ਬਿਕਰਮੀ ਸੰਮਤ ਉੱਨੀ ਸੌ ਸਤੱਤਰ ਉੱਨੀ ਸੌ ਵੀਹ ਈਸਵੀ ਤੱਕ ਐਨੀ ਹੀ ਰਹਿਰਾਸ ਪੜ੍ਹਦੇ ਰਹੇ ਸਨ। ਜਿਸ ਵਕਤ ਸੈਂਟਰ ਮਾਝੇ ਵਾਲਿਆਂ ਗੜਗੱਜਾਂ ਨੇ ਸ੍ਰੀ harmandirsahib ਜੀ 'ਤੇ ਕਬਜ਼ਾ ਕੀਤਾ ਸੀ, ਇਹ ਵੀ ਪਹਿਲਾਂ ਪੰਜ ਸਾਲ ਸਾਰੀ ਸ੍ਰੀ ਰਹਿਰਾਸ ਸਾਹਿਬ ਜੀ ਪੜ੍ਹਦੇ ਰਹੇ ਅਤੇ ਅਕਾਲੀ ਲਹਿਰ ਵਿੱਚ ਵੀ। ਜਿਸ ਵਕਤ ਕਲਾਸ ਵਾਲੀਆ ਕਰਤਾਰ ਸਿੰਘ harmandirsahib ਜੀ ਦਾ ਗ੍ਰੰਥੀ ਬਣਿਆ, ਉਸ ਵਕਤ ਉਹਨਾਂ ਨੇ ਸਲਾਹ ਕੀਤੀ ਤੇ ਹੋਰ ਵੀ ਕਈ ਮਿਲੇ, ਉਹਨਾਂ ਨੇ ਵੀ ਕਿਹਾ ਕਿ ਆਪਾਂ ਨੂੰ ਰਹਿਰਾਸ ਘਟਾਉਣੀ ਚਾਹੀਦੀ, ਜਿਵੇਂ ਪੰਜ ਖੰਡੀਆਂ ਪਸੌੜੀਆਂ ਨੇ ਬਣਾਈ ਉਤਨੀ ਹੀ ਪੜ੍ਹਨੀ ਚਾਹੀਦੀ, ਚੌਪਈ ਦੀਆਂ ਉਤਨੀਆਂ ਪੰਜੀ ਪੌੜੀਆਂ ਪੜ੍ਹਨੀਆਂ ਚਾਹੀਦੀਆਂ। ਉਦੋਂ ਦੀ ਰਹਿਰਾਸ ਘਟਾ ਕੇ ਇਹ ਪੱਚੀ ਪੌੜੀਆਂ ਪੜ੍ਹਨ ਲੱਗ ਪਏ ਅਤੇ ਫਿਰ ਆਨੰਦ ਸਾਹਿਬ ਜੀ ਦੀਆਂ ਪੰਜ ਪੌੜੀਆਂ ਪੜ੍ਹ ਕੇ ਆਨੰਦ ਭਇਆ ਮੇਰੀ ਮਾਏ ਤੇ ਮੁੰਦਾਵਣੀ ਤੇ ਸ਼ਲੋਕ ਮਹੱਲਾ ਪੰਜਵਾਂ ਤੇਰਾ ਕੀਤਾ ਜਾਤੋ ਨਾਹੀ, ਇਹ ਪੜ੍ਹ ਕੇ ਮਗਰਲੇ ਤਿੰਨੇ ਸ਼ਬਦ, ਪਹਿਲਾ ਤਿੱਥੈ ਤੂੰ ਸਮਰੱਥ, ਦੂਜਾ ਅੰਤਰ ਗੁਰ ਆਰਾਧਨਾ, ਤੀਜਾ ਰੱਖੇ ਰੱਖਣ ਹਾਰ ਛੱਡ ਦਿੱਤੇ। ਮੁੰਦਾਵਣੀ ਤੇ ਸ਼ਲੋਕ ਮਹੱਲਾ ਪੰਜਵਾਂ ਤੇਰਾ ਕੀਤਾ ਜਾਤੋ ਨਾਹੀ ਪੜ੍ਹ ਕੇ ਹੀ ਅਰਦਾਸ ਕਰਨ ਲੱਗ ਪਏ। ਇਸ ਪ੍ਰਕਾਰ ਸ੍ਰੀ harmandirsahib ਅੱਧੀ ਰਹਿਰਾਸ ਪੜ੍ਹਦੇ ਰਹੇ, ਪੰਜ ਛੇ ਸਾਲ ਇਉਂ ਕਰਦੇ ਰਹੇ। ਬਿਕਰਮੀ ਸੰਮਤ ਉੱਨੀ ਸੌ ਸਤਾਸੀ ਉੱਨੀ ਸੌ ਤੀਹ ਈਸਵੀ ਤੱਕ ਸਾਧ ਸੰਗਤ ਜੀ ਇਸੇ ਪ੍ਰਕਾਰ ਸ੍ਰੀ harmandirsahib ਜੀ ਕਰਨ ਲੱਗ ਪਏ। ਫਿਰ ਅਕਾਲ ਤਖਤ ਸਾਹਿਬ 'ਤੇ ਇਹਨਾਂ ਨੇ ਸਲਾਹ ਕੀਤੀ ਕਿ ਆਪਾਂ ਵੀ ਸ੍ਰੀ harmandirsahib ਜੀ ਵਾਂਗੂ ਪੜ੍ਹੀਏ ਜਿੰਨੀ ਇੱਥੇ ਪੜ੍ਹੀ ਜਾਂਦੀ ਆ। ਇਸੇ ਕਰਕੇ ਸਾਧ ਸੰਗਤ ਜੀ ਬਿਕਰਮੀ ਸੰਮਤ ਉੱਨੀ ਸੌ ਅੱਸੀ ਉੱਨੀ ਸੌ ਤੇਈ ਈਸਵੀ ਤੱਕ ਸਾਰੀ ਰਹਿਰਾਸ ਪੜ੍ਹਦੇ ਰਹੇ। ਫਿਰ ਰੌਲਾ ਪਾਇਆ ਅੱਧੀ ਪੜ੍ਹਨ ਨੂੰ, ਪਰ ਬਿਕਰਮੀ ਸੰਮਤ ਉੱਨੀ ਸੌ ਤਰਿਆਸੀ ਉੱਨੀ ਸੌ ਛੱਬੀ ਈਸਵੀ ਤੱਕ ਵੀ ਸਾਰੀ ਰਹੀ। ਬਿਕਰਮੀ ਸੰਮਤ ਉੱਨੀ ਸੌ ਸਤਾਸੀ ਉੱਨੀ ਸੌ ਤੀਹ ਈਸਵੀ ਵਿੱਚ ਫਿਰ ਆ ਕੇ ਰੌਲਾ ਪਾਇਆ। ਫਿਰ ਪਹਿਲੀ ਵਾਰ ਇਹਨਾਂ ਬਿਕਰਮੀ ਸੰਮਤ ਉੱਨੀ ਸੌ ਉਨਾਨਵੇਂ ਉੱਨੀ ਸੌ ਬੱਤੀ ਈਸਵੀ ਵਿੱਚ ਪੰਜ ਖੰਡੀਆਂ ਵਾਲੇ ਖਰੜੇ ਦੀ ਰਹਿਰਾਸ ਪੜ੍ਹੀ। ਗੜਗੱਜ khalsa ਵਾਲਿਆਂ ਨੇ ਗ੍ਰੰਥੀ ਸਿੰਘ ਨੇ ਪੰਜੀ ਪੌੜੀਆਂ ਪੜ੍ਹੀਆਂ ਤੇ ਅਰਦਾਸੀਆ ਖੜ੍ਹਾ ਹੋ ਗਿਆ ਤੇ ਅਰਦਾਸ ਸ਼ੁਰੂ ਕੀਤੀ, ਪਰ ਸੰਗਤ ਬੈਠੀ ਰਹੀ, ਸੰਗਤ ਬਿਲਕੁਲ ਨਾ ਉੱਠੀ ਤੇ ਬਾਕੀ ਦੀ ਰਹਿਰਾਸ ਸੰਗਤ ਪੜ੍ਹਦੀ ਰਹੀ। ਆਨੰਦ ਸਾਹਿਬ ਤੇ ਬਾਕੀ ਦੇ ਸ਼ਬਦ ਪੜ੍ਹੇ ਤੇ ਅਰਦਾਸੀਆ ਇਕੱਲਾ ਹੀ ਖੜ੍ਹਾ ਹੋ ਕੇ ਚੁੱਪ ਕਰਕੇ ਬੈਠ ਗਿਆ। ਇਹ ਬਿਕਰਮੀ ਸੰਮਤ ਉੱਨੀ ਸੌ ਉਨਾਨਵੇਂ ਉੱਨੀ ਸੌ ਬੱਤੀ ਈਸਵੀ ਦੀ ਗੱਲ ਹੈ। ਫਿਰ ਜਦੋਂ ਸੰਗਤ ਨੇ ਰਹਿਰਾਸ ਪੂਰੀ ਕਰ ਲਈ, ਫਿਰ ਅਰਦਾਸ ਸੰਗਤ ਨੇ ਕੀਤੀ। ਫਿਰ ਦੂਸਰੇ ਦਿਨ ਕੀ ਕੀਤਾ, ਦੋ ਸੌ ਆਪਣੇ ਸੇਵਾਦਾਰ ਲਿਆ ਕੇ ਬਿਠਾਏ। ਜਿੰਨੀ ਰਹਿਰਾਸ ਇਹਨਾਂ ਆਪ ਤਰੀਕਾ ਮਰਿਆਦਾ ਰੱਖੀ ਸੀ ਰਹਿਰਾਸ ਪੜ੍ਹਨੇ ਦੀ, ਪੰਜ ਖੰਡੀਆਂ ਵਾਲੀ ਉਹਨੀਆਂ ਪੰਜੀ ਪੌੜੀਆਂ ਪੜ੍ਹ ਕੇ ਤੇ ਆਨੰਦ ਸਾਹਿਬ ਦੀਆਂ ਪੰਜ ਪੌੜੀਆਂ ਪੜ੍ਹ ਕੇ ਛੇ ਛੇਵੀਂ ਚਾਲ੍ਹਵੀਂ ਪੌੜੀ ਪੜ੍ਹ ਕੇ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਪਹਿਲਾਂ ਵਾਜੇ ਅਨਹਦ ਤੂਰੇ ਪੜ੍ਹ ਕੇ ਹੀ ਅਰਦਾਸ ਕਰਨ ਲੱਗ ਪਏ ਤੇ ਜ਼ਬਰਦਸਤੀ ਅਰਦਾਸ ਚਾਲੂ ਕੀਤੀ। ਇਸ ਤਰ੍ਹਾਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਮਰਿਆਦਾ ਵਿੱਚ ਫਰਕ ਪਾਇਆ ਗਿਆ। ਇਸੇ ਤਰ੍ਹਾਂ ਇਹ ਮਰਿਆਦਾ ਬਿਕਰਮੀ ਸੰਮਤ ਉੱਨੀ ਸੌ ਉਨਾਨਵੇਂ ਉੱਨੀ ਸੌ ਬੱਤੀ ਈਸਵੀ ਵਿੱਚ ਸ਼ੁਰੂ ਕੀਤੀ। ਸੋ ਅਸਲ ਵਿੱਚ ਜਿਵੇਂ ਗੁਰੂ ਸਾਹਿਬ ਵੱਲੋਂ ਚੱਲੀ ਆ ਰਹੀ ਹੈ ਮਰਿਆਦਾ, ਸਿੱਖਾਂ ਨੂੰ ਉਸੇ ਯਕੀਨ ਨਾਲ ਪੜ੍ਹਨੀ ਚਾਹੀਦੀ ਹੈ। ਉਸੇ ਤਰ੍ਹਾਂ ਪੜ੍ਹ ਕੇ ਹੀ ਅਸੀਂ ਸਤਿਗੁਰਾਂ ਦੇ ਦੱਸੇ ਹੋਏ ਰਸਤੇ 'ਤੇ ਚੱਲ ਕੇ ਸਿੱਖ ਕਹਾ ਸਕਦੇ ਹਾਂ। ਜੇ ਆਪ ਦੀ ਮਰਜ਼ੀ ਕਰਾਂਗੇ ਤੇ ਪਾਰਟੀਆਂ ਵਿੱਚ ਪੈ ਕੇ ਝਗੜਿਆਂ ਵਿੱਚ ਪਏ ਰਹਾਂਗੇ ਤਾਂ ਨਿਸ਼ਚਾ ਸਾਡਾ ਖਰਾਬ ਹੋਵੇਗਾ। ਸੋ ਪੁਰਾਤਨ ਮਰਿਆਦਾ ਸ੍ਰੀ ਸਤਿਗੁਰੂ ਸਾਹਿਬ ਜੀ ਕਾਇਮ ਰੱਖਣ ਤਾਂ ਹੀ ਚੰਗਾ ਹੈ। ਭਾਈ ਅੱਧੀ ਬਾਣੀ ਪੜ੍ਹਨ ਕਰਕੇ ਇੱਕ ਤਾਂ ਫਲ ਮਹਾਤਮ ਘੱਟ ਪ੍ਰਾਪਤ ਹੁੰਦਾ, ਸਗੋਂ ਪੁੰਨ ਦੀ ਬਜਾਏ ਸਿਰ 'ਤੇ ਪਾਪ ਚੜ੍ਹਦਾ ਹੈ। ਜਦੋਂ ਸਤਿਗੁਰਾਂ ਤੋਂ ਬੇਮੁਖ ਹੋ ਕੇ ਅੱਧੀ ਬਾਣੀ ਪੜ੍ਹਦੇ ਹਾਂ, ਫਿਰ ਸੁੱਖ ਕਿੱਥੋਂ ਲਵਾਂਗੇ ਤੇ ਸਾਡੀਆਂ ਅਰਦਾਸਾਂ ਕਿਵੇਂ ਪੂਰੀਆਂ ਹੋਣ, ਜਦੋਂ ਅਸੀਂ ਸਤਿਗੁਰਾਂ ਦੇ ਹੁਕਮਾਂ ਤੋਂ ਉਲਟ ਜਾ ਰਹੇ ਹਾਂ। ਸੋ ਇਹ ਸੀ ਆਪਣੀ ਵਿਸ਼ੇਸ਼ ਵਿਚਾਰ ਰਹਿਰਾਸ ਸਾਹਿਬ ਜੀ ਦੀ ਵਿਚਾਰ ਹੁਣ ਤੱਕ ਕਰਦੇ ਹਾਂ। nitnem ਦੀਆਂ ਬਾਣੀਆਂ ਰਹਿਰਾਸ ਸਾਹਿਬ ਜੀ ਤੱਕ ਵਿਚਾਰ ਸਤਿਗੁਰਾਂ ਕਰਵਾਈ ਹੈ। ਵਿਚਾਰ ਕਰਦਿਆਂ ਏਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਤਰੁੱਟੀਆਂ ਗਲਤੀਆਂ ਹੋ ਜਾਂਦੀਆਂ। ਆਪ ਸਾਧ ਸੰਗਤ ਜੀ ਸਤਿਗੁਰੂ ਬਖਸ਼ਣਹਾਰ ਹਨ, ਬਖਸ਼ ਲੈਣ। ਆਓ ਗੁਰਮੰਤਰ ਵਿੱਚ ਹਾਜ਼ਰੀ ਲਵਾ ਕੇ ਆਪਾਂ ਆਉਣ ਵਾਲੇ ਦਿਨਾਂ ਵਿੱਚ ਕੀਰਤਨ ਸੋਹਿਲਾ ਸਾਹਿਬ ਜੀ ਦੀ ਵਿਚਾਰ ਆਪ ਜੀ ਨਾਲ ਸਾਂਝ ਪਾਵਾਂਗੇ। ਵਾਹਿਗੁਰੂ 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 Waheguru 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 Waheguru. Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।